ਪਹੁੰਚਣਗੇ। ਚੀਮਾ ਸਾਹਿਬ, ਜਿਹੜੀ ਮੀਟਿੰਗ ਅੱਜ ਹੋਈ, ਕੀ ਸਿੱਟਾ ਨਿਕਲਿਆ ਵਾ?
ਗੱਲ ਇਹ ਹੈ ਕਿ ਮੀਟਿੰਗਾਂ ਤਾਂ ਹੁੰਦੀਆਂ ਰਹਿੰਦੀਆਂ, ਕਿਉਂਕਿ ਬੀਬੀ ਜੀ ਸਾਡੇ ਪਾਰਟੀ ਦੇ ਬੜੇ ਸੀਨੀਅਰ ਹੈ, ਸਾਬਕਾ ਪ੍ਰਧਾਨ ਵੀ ਰਹੇ।
ਹੂੰ ਹੂੰ
ਇਸ ਕਰਕੇ ਕੁਝ ਵਿਚਾਰ ਵਟਾਂਦਰਾ ਉਹਨਾਂ ਦੇ ਨਾਲ ਹੋਇਆ, ਪਾਰਟੀ ਲੈਵਲ ਤੇ ਡਿਸਕਸ ਕਰਾਂਗੇ, ਕਿਉਂਕਿ ਸੀਨੀਅਰ ਲੀਡਰਾਂ ਨਾਲ ਵਿਚਾਰ ਵਟਾਂਦਰਾ ਲਗਾਤਾਰ ਸਾਰਾ ਸਾਲ ਹੀ ਚੱਲਦਾ ਰਹਿੰਦਾ।
ਹੂੰ ਹੂੰ ਚੀਮਾ ਸਾਹਿਬ, ਇੱਕ ਅੱਜ ਜਿਹੜੀ ਹੈਗੀ ਆ ਸਿੱਧੂ ਮੂਸੇਵਾਲਾ ਡੈਡੀ ਨੇ ਜਿਹੜੀ ਇੱਕ ਇੱਕ ਚੇਤਾਵਨੀ ਇੱਕ ਪ੍ਰਸ਼ਾਸਨ ਦਿੱਤੀ ਹੈ ਕਿ ਪੱਚੀ ਤੱਕ ਜੇ ਤਰੀਕ ਤੱਕ ਜੇਕਰ ਉਹਨਾਂ ਦਾ ਮਸਲਾ ਨਹੀਂ ਹੱਲ ਹੋਇਆ ਤਾਂ ਉਹ ਵਿ- ਇਹ ਪੰਜਾਬ ਛੱਡ ਕੇ ਵਿਦੇਸ਼ ਚੱਲ ਜਾਣਗੇ। ਕਿਵੇਂ ਕਿਵੇਂ ਦੇਖਦੇ ਹੋ ਸਰ?
ਦੇਖੋ, ਮੈਂ ਸਮਝਦਾ ਕਿ ਚੇਤਾਵਨੀ ਨਹੀਂ ਹੈ, ਇੱਕ ਮਾਨਸਿਕ ਅਵਸਥਾ ਹੈ, ਇੱਕ ਲਾਚਾਰਗੀ ਦਾ ਅਹਿਸਾਸ ਹੈ
ਹੂੰ ਹੂੰ ਹੂੰ
ਕਿ ਉਹ ਵਿਅਕਤੀ ਜਿਹਨੇ ਆਪਣਾ ਇੱਕ ਸੁਪੁੱਤਰ, ਜਿਹਦੀ ਦੁਨੀਆ ਭਰ ਦੇ ਵਿੱਚ ਆਪਣੀ ਪਹਿਚਾਣ ਸੀ, ਉਹ ਗਵਾ ਦਿੱਤਾ ਹੈ ਤੇ ਅੱਜ ਉਹ ਇੰਨਾ ਹਤਾਸ਼ ਹੋਇਆ ਬੈਠਾ ਕਿ ਜਿਸ ਤਰੀਕੇ ਉਹਨਾਂ ਦੇ ਕੇਸ ਨੂੰ ਹੈਂਡਲ ਕੀਤਾ ਜਾ ਰਿਹਾ, ਕਿ ਜਦੋਂ ਇੱਕ ਬਾਪ ਦੇ ਦਿਲ ਦੇ ਵਿੱਚੋਂ ਇਹ ਹੂਕ ਨਿਕਲਦੀ ਹੈ ਕਿ ਹੁਣ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈ ਤੇ ਮੈਂ ਦੇਸ਼ ਛੱਡ ਕੇ ਚਲਾ ਜਾਵਾਂਗਾ, ਤਾਂ ਇਹ ਜਿਹੜੀ ਮੌਕੇ ਦੀ ਸਾਡੀ ਹਕੂਮਤ ਹੈ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ।
ਚੀਮਾ ਸਾਹਿਬ, ਜਿਹੜੀ ਅੱਜ ਦੀ ਅੱਜ ਦੀ ਮੀਟਿੰਗ,
ਇਹਨਾਂ ਨੂੰ ਇਸ ਗੱਲ ਦੀ, ਉਹਦੀ ਗ੍ਰੈਵਿਟੀ ਨੂੰ, ਉਹਦੀ ਗੰਭੀਰਤਾ ਨੂੰ ਸਮਝਣਾ ਚਾਹੀਦਾ।
ਇੱਕ ਫੌਜਾ ਸਿੰਘ ਸਰਾਰੀ ਦੀ ਜਿਹੜੀ ਵੀਡੀਓ ਸਿਰਸਾ ਵੱਲ ਡੇਰੇ ਵੱਲ ਲੈ ਕੇ viral ਹੋਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਤਾਂ ਤੁਸੀਂ ਭਗਵੰਤ ਮਾਨ ਜੀ ਨੂੰ ਪੁੱਛੋ ਵੀ
ਹੂੰ ਹੂੰ
ਚੀਮਾ ਸਾਹਿਬ, ਅੱਜ ਦੀ ਮੀਟਿੰਗ ਜਿਹੜੀ,
ਇਹ ਜਿਹੜੇ ਤੁਹਾਡੇ ਮੰਤਰੀ ਸਾਹਿਬਾਨ ਨੇ, ਇਹ ਤੁਹਾਡੇ ਆਦੇਸ਼ਾਂ ਦੇ ਉੱਤੇ ਜਾ ਰਹੇ ਆ। ਤੁਸੀਂ ਪਹਿਲਾਂ ਜਿਹੜਾ ਡੇਰੇ ਦੇ ਬਾਰੇ ਕੀ ਪ੍ਰਚਾਰ ਕੀਤਾ, ਸੰਗਤ ਨੂੰ ਤੁਸੀਂ ਕਿਸ ਤਰੀਕੇ ਦੇ ਜਿਹੜੇ ਆ ਰੋਜ਼ ਵਾਅਦੇ ਜਿਹੜੇ ਸੰਗਤ ਦੇ ਨਾਲ ਕਰਦੇ ਹੋ, ਤੇ ਹਕੀਕਤ ਤੁਹਾਡੇ ਮੰਤਰੀ ਸਾਹਿਬਾਨਾਂ ਦੀ ਕੀ ਹੈ, ਇਹ ਮੈਂ ਤੁਹਾਨੂੰ ਚਾਹਾਂਗਾ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਕਿ ਚੁੱਪ ਕਿਉਂ ਨੇ, ਇੱਥੇ ਜਵਾਬ ਦੇਣ ਕਿ ਉਹਨਾਂ ਦੀ ਸਲਾਹ ਦੇ ਨਾਲ ਗਿਆ ਸੀ, ਕੀ ਮਦਦ ਮੰਗੀ ਜਾ ਰਹੀ ਹੈ ਡੇਰੇ ਤੋਂ ਜਾ ਕੇ, ਕਿਹੜੀ ਇਲੈਕਸ਼ਨ ਦੇ ਸਬੰਧ ਚ ਮਦਦ ਮੰਗੀ ਜਾ ਰਹੀ ਹੈ, ਇਹ ਤਾਂ ਉਹਨਾਂ ਨੂੰ ਕਲੈਰੀਫਾਈ ਕਰਨਾ ਚਾਹੀਦਾ।
ਚੀਮਾ ਸਾਹਿਬ, ਜਿਵੇਂ ਕਿ ਬੀਬੀ ਜੀ ਨੇ ਪਹਿਲਾਂ, ਚੀਮਾ ਸਾਹਿਬ, ਬੀਬੀ ਜੀ ਨੇ ਇੱਕ ਗੱਲ ਕਹੀ ਸੀ ਕਿ ਬੰਬ ਲਿਫਾਫਾ ਜਿਹੜਾ ਬੰਦ ਕੀਤਾ ਜਾਵੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਉਹ ਬੰਦ ਲਿਫਾਫੇ ਲੈ ਕੇ?
ਦੇਖੋ, ਉਹਦੇ ਕਈ ਵਾਰੀ ਅੱਗੇ ਵੀ ਸਪਸ਼ਟੀਕਰਨ ਆ ਚੁੱਕੇ ਆ ਕਿ ਡੈਮੋਕ੍ਰੈਟਿਕ ਪਾਰਟੀ ਹੈ, ਇਲੈਕਟਡ ਹਾਊਸ ਹੈ, ਸਾਰੇ ਮੈਂਬਰ ਪਾਰਟੀ ਸਿੰਬਲ ਦੇ ਉੱਤੇ ਇਲੈਕਸ਼ਨ ਲੜ ਕੇ ਬਣਦੇ ਆ। ਜਦੋਂ ਸਾਲਾਨਾ ਚੋਣ ਹੁੰਦੀ ਹੈ ਤੇ ਸਾਰਿਆਂ ਦੀ ਰਾਏ ਲੈ ਕੇ ਪਾਰਟੀ ਆਪਣੀ ਇਲੈਕਸ਼ਨ ਦੀ ਸਟ੍ਰੈਟਜੀ ਤੈਅ ਕਰਦੀ। ਉਹ ਸਾਰੀ ਦੁਨੀਆ ਨੂੰ ਪਤਾ ਹੈ ਔਰ ਇੱਕ ਥਾਂ ਨਹੀਂ ਹੁੰਦਾ, ਭਾਵੇਂ ਅਸੈਂਬਲੀਆਂ ਹੁੰਦੀਆਂ, ਭਾਵੇਂ ਪਾਰਲੀਮੈਂਟ ਹੁੰਦੀਆਂ, ਜਿੱਥੇ ਵੀ ਪਾਰਟੀਆਂ ਦੀ ਟਿਕਟ ਤੇ ਲੋਕੀ ਇਲੈਕਸ਼ਨ ਲੜਦੇ ਆ, ਉੱਥੇ ਜਦੋਂ ਵੀ ਕੋਈ ਫੈਸਲਾ ਕਰਨਾ ਹੁੰਦਾ, ਸਾਰੇ ਮੈਂਬਰ ਸਾਹਿਬਾਨ ਦੀ ਰਾਏ ਦੇ ਨਾਲ ਪਾਰਟੀਆਂ ਫੈਸਲਾ ਕਰਦੀਆਂ। ਜਿਹੜੀ ਇਲੈਕਸ਼ਨ ਹੁੰਦੀ ਹੈ ਉਹ ਹਾਊਸ ਦੇ ਅੰਦਰ ਹੁੰਦੀ ਹੈ। ਹਾਊਸ ਦੇ ਅੰਦਰ ਪ੍ਰੋਪਰ ਐਕਟ ਦੇ ਮੁਤਾਬਕ ਇਲੈਕਸ਼ਨ ਹੁੰਦੀ ਹੈ। ਉੱਥੇ ਸੀਕ੍ਰੇਟ VOTING, ਉੱਥੇ ਨਾ ਤਾਂ ਕੋਈ ਪ੍ਰਧਾਨ ਜਾਂਦਾ ਅੰਦਰ, ਨਾ ਕੋਈ ਜਨਰਲ ਸਕੱਤਰ ਜਾਂਦਾ, ਨਾ ਕੋਈ ਸਕੱਤਰ ਜਾਂਦਾ, ਨਾ ਕੋਈ ਹੋਰ ਜਾਂਦਾ। ਮੈਂਬਰ ਫ੍ਰੀ ਹੁੰਦੇ ਆ, ਮੈਂਬਰ ਵੋਟਾਂ ਪਾਉਂਦੇ ਆ। ਜੇ ਮੈਂਬਰਾਂ ਦੀ ਰਾਏ ਦੇ ਨਾਲ ਪਾਰਟੀਆਂ ਨੂੰ ਫੈਸਲੇ ਨਾ ਕਰਨ ਤੇ ਅੰਦਰ ਜਾ ਕੇ ਉਹ ਫੈਸਲਾ ਉਲਟਾ ਵੀ ਪੈ ਜਾਂਦਾ। ਇਸ ਕਰਕੇ ਜਦੋਂ ਫੈਸਲਾ ਹੀ ਉਹ ਨਿਕਲਦਾ ਜੋ ਮੈਂਬਰ ਚਾਹੁੰਦੇ ਹੁੰਦੇ ਆ, ਤੇ ਤਾਂ ਹੀ ਉਹਦੇ ਤੇ ਵੋਟਾਂ ਪੈਂਦੀਆਂ।
ਫਿਰ ਇਹਨੂੰ ਤੁਸੀਂ ਲਿਫਾਫੇ ਦਾ ਨਾਂ ਕਿੱਦਾਂ ਦੇ ਸਕਦੇ ਹੋ? ਇੱਕ ਟਰਮ ਬਣ ਗਈ ਮਜ਼ਾਕ ਮਜ਼ਾਕ ਕੇ, ਹਰ ਵਾਰੀ ਉਹ ਕੁਐਸਚਨ ਵਾਰ-ਵਾਰ ਰਿਪੀਟ ਹੁੰਦਾ ਰਹਿੰਦਾ।
ਚੀਮਾ ਸਾਹਿਬ, ਜਿਹੜਾ ਇਹ ਹੁਣ ਅਹ, ਸੁਖਬੀਰ ਸਿੰਘ ਬਾਦਲ ਜੀ ਇਹ ਬੀਬੀ ਹੋਰਾਂ ਨੂੰ ਚੋਣ ਮੈਦਾਨ 'ਚ ਉਤਾਰਨਗੇ ਕਿ ਕੋਈ ਆਪਣਾ ਵੱਖਰਾ ਉਮੀਦਵਾਰ ਉਤਾਰਨਗੇ?
ਦੇਖੋ, ਹਾਲੇ ਸਾਰੇ ਮੈਂਬਰਾਂ ਦੀ ਰਾਏ ਜਿਹੜੀ ਹੈ ਪ੍ਰਧਾਨ ਸਾਹਿਬ ਵਾਸਤੇ ਲੈਣੀ ਬੜੀ ਜ਼ਰੂਰੀ ਹੁੰਦੀ ਹੈ। ਉਸ ਤੋਂ ਬਾਅਦ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨਾਲ ਵੀ ਸਲਾਹ ਮਸ਼ਵਰਾ ਹੁੰਦਾ। ਮੈਂਬਰਾਂ ਦੀ ਰਾਏ ਤਕਰੀਬਨ ਉਹਨਾਂ ਨੇ ਮੁਕੰਮਲ ਕਰ ਲਈ।
ਬੀਬੀ ਜੀ ਵੱਲ
ਜਦੋਂ ਮੁਕੰਮਲ ਕਰ ਲੈਣਗੇ ਮੈਂਬਰਾਂ ਦੀ ਸਾਰੇ ਰਾਏ, ਉਸ ਤੋਂ ਬਾਅਦ ਜਿਹੜਾ ਫਿਰ ਫੈਸਲਾ ਤਾਂ ਉੱਥੇ ਜਾ ਕੇ ਹੋਣਾ। ਉਹ ਕਹਿੰਦੇ ਇਲੈਕਸ਼ਨ ਤਾਂ ਨੌ ਤਰੀਕ ਨੂੰ ਹੈ।
ਬੀ- ਬੀਬੀ ਜੀ ਵੱਲੋਂ ਜਿਹੜਾ ਚੋਣ ਪ੍ਰਤੀਕਰਮ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ ਜਾਂ ਮੀਡੀਆ 'ਚ ਆ ਰਹੀਆਂ ਨੇ, ਜਾਂ ਪਾਰਟੀ ਕਿੱਦਾਂ ਇਸ ਚੀਜ਼ ਨੂੰ ਦੇਖ ਰਹੀ ਹੈ,
ਦੇਖੋ, ਕੋਈ ਗੱਲ ਨਹੀਂ, ਉਹਨਾਂ ਨੇ ਆਪਣਾ ਕਈ ਵਾਰੀ ਕੋਈ ਇੰਡੀਵਿਜੂਅਲ ਵਿਚਾਰ ਹੁੰਦਾ, ਕੋਈ ਆਪਣਾ ਰੱਖਿਆ, ਤਾਂ ਪਾਰਟੀ ਕਦੀ ਇਹਨਾਂ ਗੱਲਾਂ ਨੂੰ ਰੋਕਦੀ ਵੀ ਨਹੀਂ। ਬਾਕੀ ਸਾਡਾ ਪਾਰਟੀ ਦਾ ਇੱਕ ਸਿਸਟਮ ਹੈ ਕਿ ਕਦੀ ਵੀ ਮੈਂਬਰਾਂ ਦੀ ਰਾਏ ਤੋਂ ਬਗੈਰ ਫੈਸਲਾ ਨਹੀਂ ਹੁੰਦਾ।
ਤੇ ਅੱਜ ਦੀ ਮਿਲਣੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਸ ਕਰਕੇ ਹਾਲੇ ਤਾਂ ਇਲੈਕਸ਼ਨ ਨੌ ਤਰੀਕ ਨੂੰ ਹੈ। ਕੋਈ ਚਾਹਵਾਨ ਹੁੰਦੇ ਆ ਜਿਹੜੇ ਆ ਪਾਰਟੀ ਦੇ ਕਈ ਆਗੂ ਸਾਹਿਬਾਨ, ਇਸ ਕਰਕੇ ਉਹ ਅਸੀਂ ਕਿਸੇ ਨੂੰ ਰੋਕਦੇ ਵੀ ਨਹੀਂ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਫੈਸਲਾ ਨਹੀਂ ਹੁੰਦਾ। ਹਰ ਇੱਕ ਦਾ ਆਪੋ ਆਪਣਾ ਅਧਿਕਾਰ ਹੁੰਦਾ ਕਿ ਆਪਣੀ ਗੱਲ ਜਿਹੜੀ ਆ ਉਹ ਪਾਰਟੀ 'ਚ ਰੱਖ ਲਓ।
ਵੀ ਅੱਜ ਜਿਹੜੀ ਦੋ ਘੰਟੇ ਮੀਟਿੰਗ ਚੱਲੀ ਹੈ, ਇਹਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਵਿਚਾਰ ਵਟਾਂਦਰਾ ਹੁੰਦਾ, ਉਹਨਾਂ ਦੇ ਭਾਵਨਾ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੀ ਪਾਰਟੀ ਦੀ ਭਾਵਨਾ ਉਹਨਾਂ ਤੱਕ ਅਸੀਂ ਜਿਹੜੀ ਹੈ ਕਨਵੇ ਕੀਤੀ ਹੈ, ਤੇ ਇਹ ਚੱਲਦਾ ਰਹੇਗਾ।
ਠੀਕ।
ਇਹ ਇਹ ਜਿਹੜੀ
ਅੰਮ੍ਰਿਤਪਾਲ ਸਿੰਘ ਵੱਲੋਂ ਅੱਜ ਅਕਾਲ ਤਖਤ ਸਾਹਿਬ ਤੇ ਇਕੱਠ ਕੀਤਾ ਗਿਆ ਸੀਗਾ, ਉਸ ਅੰਮ੍ਰਿਤਪਾਲ ਨੇ ਤੁਸੀਂ ਕੀ ਬਿਆਨ ਦੇਣਾ ਚਾਹੋਗੇ?
ਦੇਖੋ, ਅਕਾਲ ਤਖਤ ਸਾਹਿਬ ਦੇ ਉੱਤੇ ਤੇ ਕੋਈ ਵੀ ਗੁਰਸਿੱਖ ਜਾ ਸਕਦਾ।
ਫੋਨ ਕਰੋ ਤੇਰਾ ਸਰ।
ਅਕਾਲ ਤਖਤ ਸਾਹਿਬ ਹੈ ਹੀ ਸਿੱਖਾਂ ਦੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਥਾਂ ਹੈਗੀ ਹੈ। ਇਸ ਕਰਕੇ ਜਿਹੜਾ ਵੀ ਹਰਿਮੰਦਰ ਸਾਹਿਬ ਜਾਂਦਾ, ਉਹਨੂੰ ਅਕਾਲ ਤਖਤ ਸਾਹਿਬ ਜਾਣਾ ਉਹਦੇ ਵਾਸਤੇ ਜ਼ਰੂਰੀ ਹੈ।
ਠੀਕ
ਇਸ ਕਰਕੇ ਉਹ ਵੀ ਜਾ ਕੇ ਆਇਆ। ਅਕਾਲ ਤਖਤ ਤੇ ਜਾਣ ਦਾ, ਦਰਬਾਰ ਸਾਹਿਬ ਤੇ ਜਾਣ ਦਾ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਠੀਕ ਠੀਕ ਸਰ, ਕੱਟਣਾ।
ਠੀਕ ਹੈ, thank you ਜੀ।